ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ। ਅੱਜ ਦੀ ਆਪਣੀ ਸ਼ਾਇਰੀ ਹੈ ਕਿ ਫਰਕ ਹੁੰਦਾ ਹੱਥ ਦੀਆਂ ਉਂਗਲਾਂ ਵਿੱਚ, ਹਰ ਉਂਗਲ ਵਿੱਚ ਫਰਕ ਜ਼ਰੂਰ ਹੈ। ਇੰਜ ਫਰਕ ਹੈ ਦੁਨੀਆ ਸਾਰੀ ਵਿੱਚ, ਕੋਈ ਜ਼ਾਲਿਮ ਹੈ ਤੇ ਕੋਈ ਮਜਬੂਰ ਹੈ। ਇੰਜ ਫਰਕ ਹੈ ਦੁਨੀਆ ਸਾਰੀ ਵਿੱਚ, ਕੋਈ ਜ਼ਾਲਿਮ ਹੈ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਨੂੰ ਪਿਆਰ ਕਰਦਾ, ਕੋਈ ਮਰ ਗਿਆ ਕਿਸੇ ਨੂੰ ਪਿਆਰ ਕਰਦਾ, ਤੇ ਕੋਈ ਆਪਣੇ ਆਪ ਵਿੱਚ ਮਗਰੂਰ ਹੈ। ਰੂਹਾਂ ਵਾਲਾ ਪਿਆਰ ਕੋਈ ਨਹੀਂ ਕਰਦਾ, ਰੂਹਾਂ ਵਾਲਾ ਪਿਆਰ ਕੋਈ ਨਹੀਂ ਕਰਦਾ, ਇਹ ਤਾਂ ਦੁਨੀਆ ਦਾ ਦਸਤੂਰ ਹੈ। ਖੁਆਇਸ਼ ਨਹੀਂ ਸੀ ਮੇਰੀ ਪਿਆਰ ਕਰਨਾ, ਖੁਆਇਸ਼ ਨਹੀਂ ਸੀ ਮੇਰੀ ਪਿਆਰ ਕਰਨਾ, ਕਿਸਮਤ ਵਿੱਚ ਵਿਛੋੜਾ ਲਿਖਿਆ ਸੀ। ਇਸ ਵਿੱਚ ਰੱਬਾ ਮੇਰਾ ਕੀ ਕਸੂਰ ਹੈ? ਹੇ ਖੁਦਾ, ਇਸ ਵਿੱਚ ਮੇਰਾ ਕੀ ਕਸੂਰ ਹੈ? ਇਸ ਵਿੱਚ ਮੇਰਾ ਕੀ ਕਸੂਰ ਹੈ?